Youtuber ਕੁੜੀ ਜੋ ਕਿ 2019 ਦੇ ਵਿੱਚ YouTube ਉੱਤੇ ਵੀਡੀਓ ਅਪਲੋਡ ਕਰਨ ਦਾ ਕੰਮ ਸ਼ੁਰੂ ਕਰਦੀ ਹੈ ਤੇ ਹੌਲੀ-ਹੌਲੀ ਉਹ ਕਈ ਦੇਸ਼ਾਂ ਦੇ ਵਿੱਚ ਘੁੰਮਦੀ ਹੈ ਤੇ ਆਖਰ ਉਹ ਪਾਕਿਸਤਾਨ ਦੀ jasus ਬਣ ਜਾਂਦੀ ਹੈ। ਕੀ ਹੈ ਇਹ ਸਾਰੀ ਘਟਨਾ, ਕੀ ਹੈ ਸਾਰੀ ਕਹਾਣੀ, ਇਸ ਨੂੰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ bawavicky। Video ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਹਰਿਆਣਾ ਦੇ ਹਿਸਾਰ ਦੀ ਹੈ। ਇੱਥੋਂ ਦੀ ਰਹਿਣ ਵਾਲੀ Jyoti ਮਲਹੋਤਰਾ, ਜਿਸ ਦੇ ਪਿਤਾ ਦਾ ਨਾਮ ਹਰੀਸ਼ ਮਲਹੋਤਰਾ। ਜਿਵੇਂ ਤੁਹਾਨੂੰ ਪਤਾ ਕਿ 22 ਅਪ੍ਰੈਲ 2025 ਨੂੰ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਵੱਲੋਂ ਹਮਲਾ ਕੀਤਾ ਗਿਆ, ਜਿੱਥੇ 26 ਸੈਨਾਨੀ ਸੀ, ਉਹਨਾਂ ਦੀ ਹੱਤਿਆ ਕਰ ਦਿੱਤੀ ਗਈ ਪੁੱਛ-ਪੁੱਛ ਕੇ ਕਿ ਜੋ ਹਿੰਦੂ ਆ ਉਸ ਦੇ ਗੋਲੀ ਮਾਰ ਦਿਓ। ਇਹ ਜੋ ਘਟਨਾ ਸੀ, ਇਸ ਨੇ ਸਾਰੇ ਦੇਸ਼ ਦੇ ਵਿੱਚ ਸਹਿਮ ਦਾ ਮਾਹੌਲ ਪੈਦਾ ਕਰ ਦਿੱਤਾ ਤੇ ਜੋ ਭਾਰਤ ਦੀਆਂ ਏਜੰਸੀਆਂ ਸੀ ਉਹ ਵੀ ਐਕਟਿਵ ਹੋ ਗਈਆਂ। ਹੁਣ ਜੋ ਦਿੱਲੀ ਦੇ ਵਿੱਚ ਹਾਈ ਕਮਿਸ਼ਨ ਸੀ ਪਾਕਿਸਤਾਨ ਦਾ, ਉੱਥੇ ਜੋ ਬੰਦਾ ਰਹਿੰਦਾ ਸੀ ਦਾਨਿਸ਼, ਉਸ ਨੂੰ ਵੀ ਕਿਹਾ ਗਿਆ ਕਿ ਤੂੰ ਭਾਰਤ ਨੂੰ ਛੱਡ ਕੇ ਚਲਾ ਜਾ, ਕਿਉਂਕਿ ਭਾਰਤ ਵੱਲੋਂ ਏਅਰ ਸਟ੍ਰਾਈਕ ਕੀਤੀ ਗਈ, ਜੋ ਪਾਕਿਸਤਾਨ ਦੇ ਵਿੱਚ ਅੱਤਵਾਦੀਆਂ ਨੂੰ ਟ੍ਰੇਨਿੰਗ ਦੇਣ ਦੇ ਟਿਕਾਣੇ ਆ ਉਹਨਾਂ ਉੱਤੇ ਹਮਲਾ ਕੀਤਾ ਗਿਆ। ਮਾਹੌਲ ਤਣਾਅਪੂਰਨ ਹੋ ਗਿਆ ਤੇ ਜੋ ਦਾਨਿਸ਼ ਸੀ ਉਸ ਨੂੰ ਕਿਹਾ ਗਿਆ ਕਿ ਤੂੰ ਭਾਰਤ ਛੱਡ ਕੇ ਚਲਾ ਜਾ। ਹੁਣ ਜਦੋਂ ਦਾਨਿਸ਼ ਨੂੰ ਇਹ ਗੱਲ ਕਹੀ ਜਾਂਦੀ ਹੈ ਤਾਂ ਇਸ ਬਾਰੇ ਜੋ ਭਾਰਤ ਦੀਆਂ ਏਜੰਸੀਆਂ ਸੀ ਉਹ ਜਾਣਕਾਰੀ ਵੀ ਇਕੱਠੀ ਕਰਦੀਆਂ ਨੇ ਕਿ ਇਸ ਦੇ ਕਿਹਨਾਂ ਦੇ ਨਾਲ ਸੰਬੰਧ ਹੈ। ਏਜੰਸੀਆਂ ਨੂੰ ਪਤਾ ਲੱਗਦਾ ਹੈ ਕਿ ਇਸ ਦਾ ਸੰਬੰਧ Jyoti ਮਲਹੋਤਰਾ, ਜੋ ਕਿ ਇੱਕ Youtuber ਆ, ਉਸ ਨਾਲ ਹੈ, ਕਿਉਂਕਿ Jyoti ਮਲਹੋਤਰਾ ਇੰਡੋਨੇਸ਼ੀਆ ਦੇ ਵਿੱਚ ਜਾਂਦੀ ਹੈ। ਉੱਥੇ ਜਦੋਂ ਏਅਰਪੋਰਟ ਤੇ ਉਤਰਦੀ ਹੈ, ਇੱਕ ਗੱਡੀ ਉਸ ਨੂੰ ਲੈਣ ਆਉਂਦੀ ਹੈ ਤਾਂ ਉਹ ਬਲੌਗ ਬਣਾਉਂਦੀ ਜਾਂਦੀ ਹੈ। ਬਲੌਗ ਬਣਾਉਂਦੀ ਬਣਾਉਂਦੀ ਉਹ ਹੋਟਲ ਦੇ ਵਿੱਚ ਪਹੁੰਚ ਜਾਂਦੀ ਹੈ ਤੇ ਉੱਥੋਂ ਖਾਣਾ ਲੈਂਦੀ ਹੈ। ਖਾਣਾ ਲੈ ਕੇ ਹੋਟਲ ਦੇ ਵਿੱਚ ਹੀ ਇੱਕ ਸਵੀਮਿੰਗ ਪੂਲ ਹੁੰਦਾ, ਉੱਥੇ ਜਾਂਦੀ ਹੈ। ਉੱਥੇ ਉਸ ਨੂੰ ਇੱਕ ਮੁੰਡਾ ਮਿਲਦਾ ਹੈ ਤੇ ਉਸ ਨੂੰ ਉਹ ਪੁੱਛਦੀ ਹੈ, ਤੁਸੀਂ ਕਿੱਥੋਂ? ਤਾਂ ਉਹ ਕਹਿੰਦਾ ਕਿ ਮੈਂ ਪਾਕਿਸਤਾਨ ਤੋਂ ਹਾਂ। ਤਾਂ Jyoti ਮਲਹੋਤਰਾ ਕਹਿੰਦੀ ਹੈ ਕਿ ਪਾਕਿਸਤਾਨੀ ਤੇ ਭਾਰਤੀ ਭਾਈ ਭਾਈ ਨੇ। ਇਹ ਗੱਲ ਹੁੰਦੀ ਆ 15 ਅਪ੍ਰੈਲ 2025 ਦੀ। ਇਹ ਜੋ Jyoti ਮਲਹੋਤਰਾ ਕੁੜੀ Youtuber ਸੀ, ਇਸ ਦੀ ਉਮਰ ਲਗਭਗ 27-28 ਸਾਲ ਸੀ। ਇਸ ਦੇ ਫੇਸਬੁੱਕ ਉੱਤੇ, YouTube ਉੱਤੇ 300 ਤੋਂ ਪਲੱਸ ਫੋਲੋਅਰ ਨੇ, ਸਬਸਕ੍ਰਾਈਬਰ ਨੇ ਤੇ ਇੰਸਟਾਗ੍ਰਾਮ ਉੱਤੇ ਲਗਭਗ 1,30,000 ਸਬਸਕ੍ਰਾਈਬਰ ਨੇ। ਤੇ ਇਹ ਉਸ ਮੁੰਡੇ ਦੇ ਨਾਲ ਬਹਿ ਕੇ ਖਾਣਾ ਵੀ ਖਾਂਦੀ ਹੈ। ਭਾਰਤੀ ਏਜੰਸੀਆਂ ਦੀ ਇਸ ਵੀਡੀਓ ਉੱਤੇ ਨਿਗਾਹ ਹੁੰਦੀ ਹੈ ਤੇ ਜਦੋਂ ਹੁਣ ਭਾਰਤੀ ਏਜੰਸੀਆਂ ਇਸ ਬਾਰੇ ਪਤਾ ਕਰਦੀਆਂ ਤਾਂ ਪਤਾ ਲੱਗਦਾ ਕਿ ਜੋ ਉਹ ਮੁੰਡਾ ਸੀ ਉਹ ਪਾਕਿਸਤਾਨ ਦੇ ISI ਦਾ ਬੰਦਾ ਸੀ।
ਤੇ ਇਹ ਜੋ ਕੁੜੀ ਸੀ, ਇਹ ਕੁੜੀ Jyoti ਮਲਹੋਤਰਾ ਤਿੰਨ ਵਾਰ ਪਾਕਿਸਤਾਨ ਜਾ ਚੁੱਕੀ ਸੀ ਤੇ ਕਈ ਹੋਰ ਦੇਸ਼ਾਂ ਦੇ ਵਿੱਚ ਵੀ ਗਈ ਸੀ, ਪਰ ਜੋ ਪਾਕਿਸਤਾਨ ਦੀਆਂ ਇਸ ਦੀਆਂ ਵੀਡੀਓ ਬਣਾਈਆਂ ਹੋਈਆਂ ਸੀ, ਉਹ ਪਾਕਿਸਤਾਨ ਨੂੰ ਬੜਾ ਹੀ ਵਧੀਆ ਸਾਬਤ ਕੀਤਾ ਹੋਇਆ ਸੀ ਕਿ ਪਾਕਿਸਤਾਨ ਬੜਾ ਵਧੀਆ, ਉਸ ਵਿੱਚ ਸਭ ਕੁਝ ਚੰਗਾ, ਸਭ ਕੁਝ ਵਧੀਆ, ਜਾਣੀ ਇਸ ਤਰ੍ਹਾਂ ਦੀਆਂ ਵੀਡੀਓ ਜੋ ਸੀ ਉਹ ਇਸ ਨੇ ਪਾਕਿਸਤਾਨ ਦੀਆਂ ਬਣਾਈਆਂ ਹੋਈਆਂ ਸੀ। ਇਸ ਦੀ ਜੋ ਟੌਪ ਵੀਡੀਓ ਚੱਲੀ ਸੀ 12 ਮਿਲੀਅਨ, ਉਹ ਵੀ ਪਾਕਿਸਤਾਨ ਦੀ ਹੀ ਬਣੀ ਹੋਈ ਸੀ। ਇਸ ਦੀਆਂ ਸਾਰੀਆਂ ਵੀਡੀਓ ਦੇ ਵਿੱਚੋਂ ਜੇ 10 ਵੀਡੀਓ ਦੀ ਗੱਲ ਕਰੀਏ ਤਾਂ ਉਸ ਵਿੱਚੋਂ 6 ਵੀਡੀਓ ਜੋ ਟੌਪ ਚੱਲੀਆਂ ਹੋਈਆਂ ਸੀ, ਉਹ ਪਾਕਿਸਤਾਨ ਦੀਆਂ ਹੀ ਸਨ। ਹੁਣ ਜਦੋਂ Jyoti ਮਲਹੋਤਰਾ ਬਾਰੇ ਹੋਰ ਜਾਣਕਾਰੀ ਜੁਟਾਈ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਜੋ Jyoti ਮਲਹੋਤਰਾ ਸੀ, ਉਹ ਦਾਨਿਸ਼ ਦੇ ਸੰਪਰਕ ਦੇ ਵਿੱਚ ਸੀ। ਇਹਨਾਂ ਦੀ ਗੱਲਬਾਤ ਹੁੰਦੀ ਰਹਿੰਦੀ ਸੀ WhatsApp ਤੇ, ਮੈਸੇਂਜਰ ਤੇ, ਸਨੈਪਚੈਟ ਤੇ। 15 ਮਈ 2025 ਨੂੰ Jyoti ਮਲਹੋਤਰਾ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਇਸ ਬਾਰੇ ਹੋਰ ਵੀ ਜਾਣਕਾਰੀ ਜੁਟਾਈ ਜਾਂਦੀ ਹੈ ਤਾਂ ਪਤਾ ਲੱਗਦਾ ਕਿ ਇਹ ਦਾਨਿਸ਼ ਦੇ ਸੰਪਰਕ ਵਿੱਚ ਸੀ ਤੇ ਇਸ ਦੀ ਮੁਲਾਕਾਤ ਪਾਕਿਸਤਾਨ ਦੇ ਵਿੱਚ ISI ਦੇ ਏਜੰਟਾਂ ਦੇ ਨਾਲ ਵੀ ਹੋਈ ਸੀ। ਇੱਕ ISI ਦੇ ਏਜੰਟ ਦਾ ਫੋਨ ਨੰਬਰ ਵੀ ਇਸ ਦੇ ਮੋਬਾਈਲ ਦੇ ਵਿੱਚ ਫੀਡ ਸੀ, ਜੋ ਕਿ ਜਾਟ ਰੰਧਾਵਾ ਦੇ ਨਾਂ ਤੇ ਫੀਡ ਕੀਤਾ ਹੋਇਆ ਸੀ। ਪੁਲਿਸ ਹੁਣ ਹੋਰ ਵੀ ਕਈ jasus ਗ੍ਰਿਫਤਾਰ ਕਰਦੀ ਹੈ ਜੋ ਕਿ ਇਸ ਦਾਨਿਸ਼ ਦੇ ਸੰਪਰਕ ਦੇ ਵਿੱਚ ਸੀ। ਇੱਕ ਰਜਾਲਾ ਨਾਂ ਦੀ ਔਰਤ ਜੋ ਕਿ ਮਲੇਰਕੋਟਲਾ ਦੀ ਰਹਿਣ ਵਾਲੀ ਸੀ, ਜਿਸ ਦੇ ਪਤੀ ਦੀ ਮੌਤ 22 ਮਾਰਚ 2020 ਨੂੰ ਹੋ ਗਈ ਸੀ, ਉਹ ਵੀ ਪਾਕਿਸਤਾਨ ਜਾਣਾ ਚਾਹੁੰਦੀ ਸੀ ਮਿਲਣ ਵਾਸਤੇ, ਆਪਣਾ ਵੀਜ਼ਾ ਲਵਾਉਣ ਵਾਸਤੇ, ਤੇ ਉਹ ਵੀ ਦਾਨਿਸ਼ ਦੇ ਸੰਪਰਕ ਦੇ ਵਿੱਚ ਆਉਂਦੀ ਹੈ ਤੇ ਦਾਨਿਸ਼ ਉਸ ਨੂੰ ਪੈਸੇ ਵੀ ਦਿੰਦਾ ਹੈ, ਜਾਣੀ ਉਸ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕੀਤਾ ਤੇ ਚਾਰ ਹੋਰ ਇਹੋ ਜਿਹੇ ਜਸੂਸਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਤੇ ਇੱਕ ਹੋਰ 25 ਸਾਲਾ ਮੁੰਡਾ ਜੋ ਕਿ ਹਰਿਆਣਾ ਦੇ ਕੈਂਥਲ ਦਾ ਰਹਿਣ ਵਾਲਾ ਸੀ, ਦਵਿੰਦਰ ਸਿੰਘ ਢਿੱਲੋਂ, ਜੋ ਕਿ ਆਪਣੀ ਫੇਸਬੁੱਕ ਪ੍ਰੋਫਾਈਲ ਦੇ ਉੱਤੇ ਇੱਕ ਫੋਟੋ ਅਪਲੋਡ ਕਰਦਾ ਹੈ, ਜਿਸ ਵਿੱਚ ਉਸ ਦੇ ਕੋਲ ਹਥਿਆਰ ਹੁੰਦਾ ਹੈ, ਉਸ ਕੋਲ ਰੌਂਦਾਂ ਵਾਲਾ ਪਟਾ ਹੁੰਦਾ ਤੇ ਦੋ ਬੰਦੇ ਉਸ ਦੀਆਂ ਸਾਈਡਾਂ ਤੇ ਹੁੰਦੇ ਨੇ। 13 ਮਈ 2025 ਨੂੰ ਦਵਿੰਦਰ ਸਿੰਘ ਢਿੱਲੋਂ ਫੋਟੋ ਫੇਸਬੁੱਕ ਉੱਤੇ ਅਪਲੋਡ ਕਰਦਾ ਹੈ। ਹੁਣ ਜਦੋਂ ਪੁਲਿਸ ਕੋਲ ਇਹ ਫੋਟੋ ਪਹੁੰਚਦੀ ਹੈ ਤਾਂ ਉਸ ਨੂੰ ਪੁਲਿਸ ਹਿਰਾਸਤ ਦੇ ਵਿੱਚ ਲੈਂਦੀ ਹੈ ਤੇ ਉਸ ਤੋਂ ਪੁੱਛਗਿੱਛ ਕਰਦੀ ਹੈ। ਤੇ ਜਦੋਂ ਹੁਣ ਇਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਇਹ ਦੱਸਦਾ ਹੈ ਕਿ ਮੈਂ ਤਿੰਨ ਵਾਰ ਪਾਕਿਸਤਾਨ ਗਿਆ ਗਾ ਤੇ ਪਾਕਿਸਤਾਨ ਦੇ ਵਿੱਚ ਇਸ ਨੂੰ ਇੱਕ ਖੂਬਸੂਰਤ ਲੜਕੀ ਮਿਲਦੀ ਹੈ। ਇਹ ਉਸ ਦੇ ਕੋਲ 7 ਦਿਨ ਰਹਿੰਦਾ ਹੈ ਤੇ ਫਿਰ ਇਸ ਦੀ ਮੁਲਾਕਾਤ ਉੱਥੇ ਹੋਰ ISI ਦੇ ਏਜੰਟਾਂ ਦੇ ਨਾਲ ਹੁੰਦੀ ਹੈ ਤੇ ਜੋ ਇਸ ਨੂੰ ਜਾਸੂਸੀ ਕਰਨਾ ਸਿਖਾਉਂਦੇ ਨੇ ਤੇ ਇਸ ਨੂੰ ਕਹਿੰਦੇ ਨੇ ਕਿ ਜੇ ਤੂੰ ਸਾਡੇ ਲਈ ਜਾਸੂਸੀ ਕਰੇਗਾ, ਭਾਰਤ ਦੀਆਂ ਜੋ ਖੁਫੀਆ ਗੱਲਾਂ ਨੇ, ਜੋ ਭਾਰਤੀਆਂ ਬਾਰੇ ਸਾਨੂੰ ਦੱਸੇਗਾ, ਉੱਥੋਂ ਦੇ ਮਾਹੌਲ ਬਾਰੇ ਦੱਸੇਗਾ, ਤਾਂ ਤੈਨੂੰ ਅਸੀਂ ਐਦਾਂ ਦੀਆਂ ਹੋਰ ਲੜਕੀਆਂ ਵੀ ਪ੍ਰੋਵਾਈਡ ਕਰਵਾਵਾਂਗੇ ਤੇ ਤੈਨੂੰ ਪੈਸੇ ਵੀ ਦੇਵਾਂਗੇ। ਇਹ ਸਾਰਾ ਕੁਝ ਦਵਿੰਦਰ ਤੋਂ ਪਤਾ ਲੱਗਦਾ ਹੈ।
ਹੋਰ ਵੀ ਜਸੂਸਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਜਿਨ੍ਹਾਂ ਵਿੱਚ ਅਰਮਾਨ, ਜਸਮੀਨ ਮੁਹੰਮਦ ਤੇ ਪਾਣੀਪਤ ਤੋਂ ਨੁਮਾਨ ਇਲਾਹੀ, ਇਹਨਾਂ ਨੂੰ ਵੀ ਜੋ ਗ੍ਰਿਫਤਾਰ ਕੀਤਾ ਜਾਂਦਾ ਤੇ ਇਹਨਾਂ ਤੋਂ ਪੁੱਛਗਿੱਛ ਚੱਲ ਰਹੀ ਹੈ ਤੇ ਹੋਰ ਜੋ ਜਾਣਕਾਰੀਆਂ ਨੇ ਉਹ ਜੁਟਾਈਆਂ ਜਾ ਰਹੀਆਂ। ਸੋ ਇਹ ਜੋ ਵੀਡੀਓ ਸੀ, ਇਹ ਘਟਨਾ ਸੀ, ਇਹ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਿਹਾ। ਕਿਵੇਂ ਇੱਕ ਕੁੜੀ ਜਿਸ ਉੱਤੇ ਬਹੁਤ ਵੱਡੇ ਇਲਜ਼ਾਮ ਲੱਗਿਆ ਕਿ ਉਸ ਨੇ ਜੋ ਪਾਕਿਸਤਾਨ ਹੈ ਉਸ ਦੇ ਨਾਲ ਮਿਲ ਕੇ ਭਾਰਤ ਦੀ ਜਾਸੂਸੀ ਕੀਤੀ ਹੈ, ਤੇ ਜੋ ਉਹ ਮੁੰਡਾ ਦਵਿੰਦਰ ਸਿੰਘ ਢਿੱਲੋਂ, ਉਸ ਉੱਪਰ ਵੀ ਇਹ ਇਲਜ਼ਾਮ ਲੱਗੇ ਨੇ। ਇਸ ਕਾਰਨ ਹੀ 15 ਮਈ ਨੂੰ Jyoti ਮਲਹੋਤਰਾ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਜੋ 13 ਮਈ ਨੂੰ ਦਵਿੰਦਰ ਸਿੰਘ ਢਿੱਲੋਂ, ਜੋ 25 ਸਾਲਾ ਹਰਿਆਣੇ ਦੇ ਕੈਂਥਲ ਦਾ ਰਹਿਣ ਵਾਲਾ ਸੀ, ਉਸ ਵੱਲੋਂ ਫੋਟੋ ਅਪਲੋਡ ਕੀਤੀ ਗਈ ਸੀ, ਉਸ ਨੂੰ ਵੀ ਜਦੋਂ ਹਿਰਾਸਤ ਦੇ ਵਿੱਚ ਲੈ ਕੇ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਹੈਰਾਨੀਜਨਕ ਖੁਲਾਸੇ ਹੁੰਦੇ ਨੇ, ਜੋ ਖਬਰਾਂ ਨਿਕਲ ਕੇ ਆਈਆਂ ਨੇ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।